ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਕੌਰ, ਲੜਕੀ ਅਮਰੀਕਾ ਵਰਕ ਪਰਮਿਟ ਤੇ, ਉਮਰ 26 ਸਾਲ, ਹਾਈਟ 5 ਫੁੱਟ 5 ਇੰਚ, ਕਾਸਟ ਸਿੱਖ, ਏਰੀਆ ਬਠਿੰਡਾ। ਪੜ੍ਹਾਈ ਅਮਰੀਕਾ ਵਿੱਚ ਕੰਪਲੀਟ ਕੀਤੀ, ਨੌਕਰੀ IT company exchange India, job the experience. ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਅਮਰੀਕਾ ਸਿਟੀਜ਼ਨ ਜਾਂ ਪੀਆਰ ਲੜਕਾ ਹੋਵੇ, ਲੜਕੇ ਦਾ ਆਪਣਾ ਘਰ ਹੋਵੇ, ਲੜਕੇ ਦੀ ਉਮਰ 26 ਤੋਂ 30 ਦੇ ਵਿੱਚ ਹੋਵੇ, ਅਨਮੈਰਿਡ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 99145 08828। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਲੜਕਾ ਕੈਨੇਡਾ ਵਰਕ ਪਰਮਿਟ ਤੇ, ਜਨਮ ਤਰੀਕ 23/9/1996, ਪੜ੍ਹਾਈ ਡੀ ਫਾਰਮ, ਕੰਮ ਕੈਨੇਡਾ, ਕਾਸਟ ਨਾਈ, ਪਰਿਵਾਰ ਮੈਂਬਰ ਪਿਤਾ ਨੌਕਰੀ ਤੋਂ ਰਿਟਾਇਰ, ਮਾਤਾ ਹਾਊਸ ਵਾਈਫ, ਦੋ ਭਰਾ ਮੈਰਿਡ, ਸਾਰਾ ਪਰਿਵਾਰ ਰਾਧਾ ਸੁਆਮੀ। ਮੰਗ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਦੀ ਲੋੜ ਹੈ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ +1 438 680 2524। ਦੂਜਾ ਮੋਬਾਈਲ ਨੰਬਰ 9992221529। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਕੈਨੇਡਾ ਸਿਟੀਜ਼ਨ ਲੜਕੀ, ਜਨਮ ਤਰੀਕ 15/11/1992, ਹਾਈਟ 5 ਫੁੱਟ 3 ਇੰਚ, ਕਾਸਟ ਰਵਿਦਾਸੀਆ ਸਿੱਖ, ਪੜ੍ਹਾਈ MSc physics and electronic, PU Chandigarh, ਕੰਮ RBC bank Canada, work from home job, dollar 50,000 60,000 ਸਾਲਾਨਾ। ਪਰਿਵਾਰ ਮੈਂਬਰ ਇੱਕ ਭਰਾ ਅਨਮੈਰਿਡ, ਕੈਨੇਡਾ ਸਿਟੀਜ਼ਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਕੈਨੇਡਾ ਸਿਟੀਜ਼ਨ ਜਾਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਮਾਲਵੇ ਏਰੀਆ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਹੋਵੇ। ਪਰਿਵਾਰ ਦਾ ਮੋਬਾਈਲ ਨੰਬਰ 70879 77601। WhatsApp number ਤੇ ਤੁਸੀਂ ਪਰਿਵਾਰ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਤੇ ਵਿਚੋਲੇ ਪਰਿਵਾਰ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਜਨਮ ਤਰੀਕ 2/9/1999, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਏਰੀਆ ਰਾਏਕੋਟ ਲੁਧਿਆਣਾ, ਪੜ੍ਹਾਈ plus 2, diploma computer, diploma in welding, ਕੰਮ ਖੇਤੀਬਾੜੀ, ਜ਼ਮੀਨ 7.5 ਕਿੱਲੇ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ, ਇੱਕ ਭੈਣ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 9803349198। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਇਟਲੀ ਸਿਟੀਜ਼ਨ, ਜਨਮ ਤਰੀਕ 1999, ਹਾਈਟ 5 ਫੁੱਟ 7 ਇੰਚ, ਜ਼ਿਲ੍ਹਾ ਖੰਨਾ, ਘਰ ਪੰਜਾਬ, ਘਰ ਇਟਲੀ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੋਈ ਬੱਚਾ ਨਾ ਹੋਵੇ, ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ।
ਲੜਕਾ ਪਹਿਲਾਂ ਮੈਰਿਡ, 6 ਸਾਲ ਦਾ ਬੱਚਾ ਇਟਲੀ ਮਾਂ ਕੋਲ। ਇਹਨਾਂ ਦਾ ਮੋਬਾਈਲ ਨੰਬਰ 00393757733850। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋਹਣੀ ਸੁਨੱਖੀ ਲੜਕੀ, ਕੈਨੇਡਾ ਸਿਟੀਜ਼ਨ, ਜਨਮ ਤਰੀਕ 1990, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ। ਪੜ੍ਹਾਈ MCA India ਤੋਂ ਕੀਤੀ, ਕੈਨੇਡਾ ਤੋਂ ਪੋਸਟ ਗ੍ਰੈਜੂਏਟ ਡਿਪਲੋਮਾ। ਕੰਮ ਟੋਰਾਂਟੋ ਦੀ ਵਧੀਆ IT company ਵਿੱਚ ਵਧੀਆ ਨੌਕਰੀ ਕਰਦੇ ਨੇ। ਪਰਿਵਾਰ ਮੈਂਬਰ ਇੱਕ ਭਰਾ, ਮੈਰਿਡ ਲੜਕੀ, ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਲੜਕਾ ਵਧੀਆ ਖਾਨਦਾਨੀ ਪਰਿਵਾਰ ਤੋਂ ਹੋਵੇ, ਨਸ਼ਾ ਰਹਿਤ ਤੇ ਚੰਗਾ ਪੜ੍ਹਿਆ ਲਿਖਿਆ ਹੋਵੇ। ਟੋਰਾਂਟੋ ਏਰੀਆ ਨਾਲ ਸੰਬੰਧਿਤ ਕੇਵਲ ਕੈਨੇਡਾ ਸਿਟੀਜ਼ਨ ਜਾਂ PR ਹੋਵੇ। ਲੁਧਿਆਣੇ ਜ਼ਿਲ੍ਹੇ ਤੇ ਇਸ ਦੇ ਨਾਲ ਲੱਗਦੇ ਇਲਾਕੇ ਦੇ ਪਰਿਵਾਰਾਂ ਨੂੰ ਪਹਿਲ ਦਿੱਤੀ ਜਾਵੇਗੀ। ਪਰਿਵਾਰ ਕੈਨੇਡਾ ਦੇ ਸਮੇਂ ਮੁਤਾਬਕ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 647 505 2661, WhatsApp number. ਦੂਜਾ ਨੰਬਰ ਇੰਡੀਆ ਦਾ 9815566290। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਸੁਨੱਖਾ ਲੜਕਾ, USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ USA, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ 2/3/1999, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਜ਼ਮੀਨ 2 ਕਿੱਲੇ, ਕੰਮ ਡਾਕਟਰ, ਏਰੀਆ ਪਟਿਆਲਾ, ਕਾਸਟ ਜੱਟ ਸਿੱਖ, ਲੜਕੇ ਦਾ ਤਲਾਕ ਹੋਇਆ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਤਲਾਕ ਵਾਲੇ ਬਿਨਾਂ ਬੱਚੇ ਤੋਂ ਵੀ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 9914565270। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 20/12/1994, ਹਾਈਟ 5 ਫੁੱਟ 7 ਇੰਚ, ਪੜ੍ਹਾਈ 10ਵੀਂ, ਏਰੀਆ ਬਠਿੰਡਾ, ਜ਼ਮੀਨ 5 ਕਿੱਲੇ, ਕੰਮ ਵਧੀਆ ਕਾਰੋਬਾਰ ਖੇਤੀਬਾੜੀ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9872426730। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਲੜਕਾ ਅਮਰੀਕਾ ਸਿਟੀਜ਼ਨ, ਜਨਮ ਤਰੀਕ 1996, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ ਅਮਰੀਕਾ। ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +1 443 652 7747। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਪੰਕਜ ਮੋਦਗਿੱਲ ਮੰਗਲੀਕ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਕਾਸਟ ਬਾਹਮਣ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਟੈਕ, ਐਮਬੀਏ, ਨੌਕਰੀ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ, ਮੰਗਲੀਕ ਲੜਕੀ ਦੀ ਜ਼ਰੂਰਤ ਹੈ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।